ਤੁਸੀਂ ਨਵੀਆਂ ਬੱਸਾਂ ਪਾਈਆਂ ਆਪਦੇ ਹੁੰਦਿਆਂ ਬਤੌਰ ਮਿਨਿਸਟਰ?
ਨਵੀਆਂ ਬੱਸਾਂ ਜਿਹੜੀਆਂ ਉਹ ਪੁਰਾਣੀ ਸਰਕਾਰ ਦੇ ਵੇਲੇ ਜਿਹੜੀਆਂ ਪ੍ਰਪੋਜ਼ਲਾਂ ਬਣ ਕੇ ਗਈਆਂ ਸੀ, ਉਹ ਜਦੋਂ ਆਪਾਂ ਆਏ ਆ ਲਗਭਗ 200 ਦੇ ਕਰੀਬ ਬੱਸਾਂ ਆਪਣੀ ਸਰਕਾਰ ਆਈ ਤੋਂ 2-3 ਮਹੀਨਿਆਂ ਬਾਅਦ ਐਂਟਰ ਕੀਤੀਆਂ ਬੱਸਾਂ। ਉਹਦੇ ਬਾਅਦ ਹੁਣ 450 ਬੱਸ ਜਿਹੜੀ ਹੈਗੀ ਆ ਪਨ ਬੱਸ ਦੀ, ਉਹਦੀ ਪ੍ਰਪੋਜ਼ਲ ਬਣ ਕੇ ਫਾਈਲ ਸੀਐਮ ਸਾਹਿਬ ਕੋਲ ਗਈ ਆ।
ਉਹਦੀ ਬਾਡੀ ਕਿੱਥੋਂ ਲੱਗੂਗੀ?
ਬਾਡੀ ਉਹਦੀ ਜਿੱਥੋਂ ਸਾਨੂੰ ਸਭ ਤੋਂ ਘੱਟ ਪੈਸਿਆਂ 'ਚ ਬੋਡੀ ਲੱਗੂਗੀ, ਇਹ ਨਹੀਂ ਵੀ ਆਪਾਂ।
ਨਹੀਂ, ਜਿਹੜੀ ਉਹ 200 ਆਈ ਉਹਦੀ ਬਾਡੀ ਕਿੱਥੋਂ ਲੱਗੀ?
ਉਹਦੀ ਬੋਡੀ ਤੇ ਉਹ ਪੁਰਾਣੇ ਟੈਂਡਰ ਹੋਏ ਸੀ, ਮੈਂ ਤੁਹਾਨੂੰ ਦੱਸਿਆ, ਪੁਰਾਣੀ ਸਰਕਾਰ ਦੇ ਵੇਲੇ ਟੈਂਡਰ ਹੋਏ।
ਰਾਜਸਥਾਨ ਤੋਂ। ਫਿਰ ਤਾਂ ਤੁਹਾਡੀ ਸਰਕਾਰ 'ਚ ਵੀ ਰਾਜਸਥਾਨ ਤੋਂ ਹੀ ਲੱਗੀ?
ਨਹੀਂ,
ਜਿਹਦੇ ਤੇ ਤੁਸੀਂ ਕਹਿੰਦੇ ਸੀ ਰਾਜਾ ਵੜਿੰਗ ਪੈਸੇ ਖਾ ਗਏ ਉਹਦੇ 'ਚੋਂ।
ਉਹ ਪਿਛਲੀ ਸਰਕਾਰ ਦਾ ਟੈਂਡਰ ਹੋਇਆ ਤੇ ਪਿਛਲੀ ਸਰਕਾਰ ਦੀਆਂ ਬਣੀਆਂ ਹੀ ਬੱਸਾਂ ਪਈਆਂ ਸੀ, ਉਹਦੇ ਪੈਸੇ ਇਹਨਾਂ ਨੇ ਪੇ ਕੀਤੇ ਸੀ, ਉਹ ਤੇ ਅਸੀਂ ਬੱਸਾਂ ਲੈਣੀਆਂ। ਹੁਣ ਸਰਕਾਰ ਦੇ ਪੈਸੇ ਗਏ ਆ, ਪੈਸੇ ਉੱਥੇ ਪੇ ਹੋ ਗਏ ਆ ਤੇ ਬੱਸਾਂ ਪਿਛਲੀ ਸਰਕਾਰ ਦੀਆਂ ਬਣੀਆਂ ਪਈਆਂ। ਜੇ ਆਪਾਂ ਉਹ ਬੱਸਾਂ ਛੱਡ ਦਿੰਦੇ ਤਾਂ ਪੈਸੇ ਕਿੱਥੋਂ ਆਪਾਂ ਰਿਕਵਰ ਕਰ